ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਤਪਾ ਤੋਂ ਜੋ ਪਿੰਡ ਘੁਣਸ ਨੂੰ ਲਿੰਕ ਸੜਕ ਜਾਂਦੀ ਹੈ, ਇਸ ਸੜਕ ਤੇ ਤੁਹਾਨੂੰ ਸੜਕ ਦੇ ਦੋਵਾਂ ਪਾਸਿਆਂ ਤੇ ਹਰੇ ਬਾਈ ਦਿਖਾ ਰਹੇ ਹਾਂ, ਦਰਖਤ ਦਿਖਾ ਰਹੇ ਹਾਂ, ਜੋ ਕਿ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ। ਮੌਸਮ ਵੀ ਕਿਆ ਹੀ ਬਾਤਾਂ ਨੇ, ਬਹੁਤ ਵਧੀਆ ਮੌਸਮ ਹੈ। ਇਸ ਸੜਕ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ। ਜੇ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਇਸ ਤਰ੍ਹਾਂ ਦਰਖਤ ਹੋਣ ਤਾਂ ਵਾਤਾਵਰਨ ਹੈ ਜੋ ਹੋਰ ਵੀ ਵਧੀਆ ਹੋ ਜਾਵੇਗਾ। ਵੱਡੀ ਗੱਲ ਇਹ ਹੈ ਵੀ ਖੈਰ ਇਹ ਬੂਟੇ ਦਾ ਤਾਂ, ਦਰਖਤ ਦਾ ਤਾਂ ਨਾਂ ਨਹੀਂ ਪਤਾ ਕੀ ਹੈ। ਹਰੇ ਕਚਿਆਰ ਪਏ ਨੇ ਦਰਖਤ, ਡੇਕਾਂ, ਨਿੰਮ। ਕਹਿਣ ਦਾ ਮਤਲਬ ਕੀ ਹੈ ਵੀ ਬਹੁਤ ਵੱਡੀ ਗਿਣਤੀ ਵਿੱਚ ਦਰਖਤ ਲੱਗੇ ਹੋਏ ਨੇ। ਤਾਂ ਦੋਸਤੋ, ਗਰਮੀ ਦਾ ਸੀਜ਼ਨ ਚੱਲ ਰਿਹਾ ਹੈ, ਬਰਸਾਤਾਂ ਵੀ ਸ਼ੁਰੂ ਹੋ ਚੁੱਕੀਆਂ ਨੇ ਤੇ ਆਪਾਂ ਸਾਂਝੀਆਂ ਥਾਵਾਂ ਤੇ, ਲਿੰਕ ਸੜਕਾਂ ਤੇ ਦਰਖਤ ਲਾਈਏ ਤਾਂ ਜੋ ਵਾਤਾਵਰਨ ਵਧੀਆ ਬਣ ਸਕੇ। ਮੈਨੂੰ ਤਾਂ ਲੋਕੇਸ਼ਨ ਇਹ ਬਹੁਤ ਹੀ ਵਧੀਆ ਲੱਗੀ, ਕਿਉਂਕਿ ਸਿਆਣੇ ਕਹਿੰਦੇ ਨੇ ਇੱਕ ਰੁੱਖ ਸੌ ਸੁੱਖ। ਕਿਸਾਨਾਂ ਵੱਲੋਂ ਜੋ ਸੜਕ ਦੇ ਦੋਵੇਂ ਪਾਸਿਆਂ ਤੇ ਦਰਖਤ ਲੱਗੇ ਹੋਏ ਨੇ, ਕਿਸਾਨਾਂ ਵੱਲੋਂ ਇਹਨਾਂ ਨੂੰ ਛਾਂਗਿਆ ਜਾਂਦਾ ਹੈ, ਕਿਉਂਕਿ ਇਹਨਾਂ ਦੀਆਂ ਜੋ ਡਾਹਣੀਆਂ ਨੇ ਇਹ ਸੜਕ ਤੇ ਆ ਜਾਂਦੀਆਂ ਨੇ। ਕਈ ਵਾਰ ਰਾਤ ਬਰਾਤੇ ਨਹੀਂ ਪਤਾ ਲੱਗਦਾ ਤਾਂ ਕੋਈ ਹਾਦਸਾ ਵੀ ਵਾਪਰ ਸਕਦਾ ਹੈ। ਇਸ ਲਈ ਕਿਸਾਨਾਂ ਵੱਲੋਂ ਇਸ ਸੜਕ ਤੇ ਦਰਖਤਾਂ ਦੀ ਪੂਰੀ ਸਾਂਭ ਸੰਭਾਲ ਵੀ ਕੀਤੀ ਜਾ ਰਹੀ ਆ। ਤੁਹਾਨੂੰ ਮੈਂ ਵਿਊ ਵੀ ਦਿਖਾ ਰਿਹਾ ਹੈ। ਧੁਰ ਤੋਂ ਲੈ ਕੇ ਧੁਰ ਤੱਕ ਕਿਸਾਨਾਂ ਵੱਲੋਂ ਆ ਤੁਹਾਨੂੰ ਦਿਖਾ ਰਹੇ ਹਾਂ, ਦਰਖਤ ਛਾਂਗੇ ਹੋਏ ਨੇ, ਸੋਹਣੇ ਵੀ ਲੱਗਦੇ ਨੇ, ਵਧੀਆ ਵੀ ਲੱਗਦੇ ਨੇ। ਦਰਖਤ ਹੀ ਦਰਖਤ ਨੇ ਇਹ ਘੁਣਸਾਂ ਵਾਲੀ ਸੜਕ ਤੇ। ਜੋ ਵਾਤਾਵਰਨ ਪ੍ਰੇਮੀ ਨੇ ਉਹ ਬੜੀ ਸਾਂਭ ਸੰਭਾਲ ਰੱਖਦੇ ਨੇ ਵਾਤਾਵਰਨ ਦੀ। ਸਾਡੇ ਨੇਚਰ ਕਲੱਬ ਹੈ ਜਿਹਦੇ ਵਿੱਚ ਸੰਨੀ ਜੀ, ਸੰਨੀ ਗੋਇਲ, ਰਿੰਕੂ ਚੱਕੀ ਵਾਲਾ ਤੇ ਹੋਰ ਇਹਨਾਂ ਦੇ ਸਾਥੀ ਬਹੁਤ ਕੰਮ ਕਰਦੇ ਨੇ ਵਾਤਾਵਰਨ ਲਈ।
ਕਿਉਂਕਿ ਰੁੱਖ ਹੀ ਆਪਣੀ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਨੇ। ਇਸ ਲਈ ਹਰ ਵਿਅਕਤੀ ਨੂੰ ਇੱਕ ਰੁੱਖ ਜ਼ਰੂਰ ਲਾਉਣਾ ਚਾਹੀਦਾ ਹੈ, ਜਿਸ ਨਾਲ ਵਾਤਾਵਰਨ ਹੈ ਜੋ ਉਹ ਸਾਫ ਸੁਥਰਾ ਰਹਿੰਦਾ ਹੈ, ਆਕਸੀਜਨ ਦੀ ਵੀ ਕਮੀ ਨਹੀਂ ਹੁੰਦੀ। ਇਸ ਲਈ ਤਾਈਓ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਰੁੱਖ ਹੈ ਉਹ ਅਹਿਮ ਰੋਲ ਅਦਾ ਕਰਦੇ ਨੇ। ਤਾਂ ਮੂਹਰੇ ਹੁਣ ਬਰਸਾਤਾਂ ਵੀ ਚੱਲ ਪਈਆਂ, ਖੇਤ ਦੀਆਂ ਮੋਟਰਾਂ ਤੇ, ਗਲੀਆਂ ਮੁਹੱਲਿਆਂ 'ਚ ਜਿੱਥੇ ਵੀ ਕੋਈ ਜਗ੍ਹਾ ਮਿਲਦੀ ਹੈ ਉੱਥੇ ਛਾਂਦਾਰ ਰੁੱਖ ਲਾਏ ਜਾਣ। ਬਹੁਤ ਗਲੀ ਮੁਹੱਲਿਆਂ ਵਿੱਚ ਦੇਖਿਆ ਹੁਣ ਨੌਜਵਾਨ ਬੱਚੇ ਬੱਚੀਆਂ ਵੱਲੋਂ ਵੀ ਹੁਣ ਤਾਂ ਜਨਮ ਦਿਨ ਤੇ, ਵਿਆਹ ਦੀ ਵਰ੍ਹੇਗੰਢ ਤੇ ਰੁੱਖ ਲਾਉਣ ਦੀ ਮੁਹਿੰਮ ਸ਼ੁਰੂ ਹੋਈ ਵੀ ਹੈ, ਜੋ ਬਹੁਤ ਵਧੀਆ ਗੱਲ ਹੈ। ਤਾਂ ਵੀਡੀਓ ਸ਼ੇਅਰ ਲਾਈਕ ਕਰੋ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ।